ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ, ਮੈਂ ਨਾ ਤੁਹਾਨੂੰ ਸਹੀ ਗੱਲ ਦੱਸਾਂ, ਵੀਡੀਓ ਪਾਈ ਸੀ ਮੈਂ ਕੁੜੀਆਂ ਬਾਰੇ, ਤੁਸੀਂ ਉੱਥੇ ਜਾ ਕੇ ਕਮੈਂਟ ਪੜ੍ਹਿਓ ਵੀ ਕਿੰਨੇ ਦੁਖੀ ਕਮੈਂਟ ਆਏ ਹੋਏ ਆ ਕੁੜੀਆਂ ਦੇ, ਠੀਕ ਹੈ। ਇੱਕ ਦੋ ਨੇ ਆਪਣੀਆਂ ਸਟੋਰੀਆਂ ਭੇਜੀਆਂ, ਮੈਂ ਉਹ ਗੱਲ ਜ਼ਰੂਰ ਕਰੂੰਗੀ, ਜ਼ਰੂਰ ਐਂ ਕਰੂੰਗੀ। ਇਹ ਕਿਸੇ ਦੇ ਦਿਲ ਦਾ ਦਰਦ ਹੈ, ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਨਹੀਂ ਜਾਣਦਾ ਪੀੜ ਪਰਾਈ ਨੂੰ। ਧੀਆਂ ਆਪਣੇ ਹੀ ਘਰ 'ਚ ਆ ਨਹੀਂ ਸਕਦੀਆਂ, ਧੀਆਂ ਦੀ ਜੁਰਤ ਨਹੀਂ ਵੀ ਪਿਓ ਦੇ ਘਰ ਛੇਤੀ ਛੇਤੀ ਗੇੜਾ ਮਾਰ ਜਾਣ, ਕਿਉਂਕਿ ਉਹਨਾਂ ਨਾਲ ਸਲੂਕ ਇਦਾਂ ਦੇ ਹੁੰਦੇ ਨੇ, ਠੀਕ ਹੈ। ਸਹੁਰਿਆਂ ਤੋਂ ਪਿਓ ਦੇ ਘਰ ਆਉਣ ਲਈ ਸੌ ਵਾਰ ਸੋਚਣਾ ਪੈਂਦਾ ਹੈ। ਕਾਹਤੇ ਸੋਚਣਾ ਪੈਂਦਾ ਹੈ? ਕਿਉਂਕਿ ਸਾਡੀਆਂ ਧੀਆਂ ਲਈ ਪੇਕੇ ਘਰ ਪਿਆਰ ਘਟ ਗਿਆ ਕਹੂੰਗੀ ਮੈਂ ਤਾਂ, ਬਹੁਤ ਘਰਾਂ 'ਚ ਮੁੱਕ ਗਿਆ ਹੀ ਕਹੂੰਗੀ। ਜੋ ਕਮੈਂਟਾਂ 'ਚ ਪੜ੍ਹਿਆ ਉਹ ਦੱਸਦੀ ਹਾਂ ਤੁਹਾਨੂੰ ਮੈਂ, ਜੋ ਸਟੋਰੀ 'ਚ ਪੜ੍ਹਿਆ ਉਹ ਦੱਸਦੀ ਹਾਂ, ਜੋ ਕੁੜੀਆਂ ਨੇ ਆਪਣੀ ਮਾਂ ਬਾਰੇ ਲਿਖਿਆ ਉਹ ਦੱਸਦੀ ਹਾਂ। ਕੁੜੀਆਂ ਕਹਿੰਦੀਆਂ, ਇੱਕ ਕੁੜੀ ਨੇ ਕਮੈਂਟ 'ਚ ਲਿਖਿਆ ਹੋਇਆ, ਮੈਨੂੰ ਬੜਾ ਬੜੀ ਮੈਨੂੰ ਤਕਲੀਫ ਹੋਈ ਇਹ ਗੱਲ ਪੜ੍ਹ ਕੇ, ਬੜੀ ਤਕਲੀਫ। ਮੈਂ ਇਹ ਨਹੀਂ ਕਹਿੰਦੀ ਮੈਂ ਬਹੁਤ ਚੰਗੀ ਹਾਂ, ਪਰ ਸਾਡੀ ਇੰਨੀ ਕੁ ਵਧੀਆ ਪਰਵਰਿਸ਼ ਹੋਈ ਹੋਈ ਹੈ, ਅਸੀਂ ਆਪਣੀਆਂ ਧੀਆਂ ਦਾ ਸਹੁਰੇ ਘਰ ਪੂਰਾ ਪੂਰਾ ਸਤਿਕਾਰ ਕਰੀਦਾ, ਜਿੰਨੀ ਸਾਡੇ ਕੋਲ ਮੱਤ ਹੈ, ਠੀਕ ਹੈ। ਨੰਬਰ ਦੋ ਤੇ ਦੇਖੋ, ਗਲਤੀਆਂ ਜਿਹੜੀਆਂ ਜਾਣੇ ਅਣਜਾਣੇ 'ਚ ਸਭ ਤੇ ਹੋ ਜਾਂਦੀਆਂ ਨੇ, ਕੋਈ ਇੱਥੇ ਪੂਰਾ ਨਹੀਂ ਹੈਗਾ। ਗਲਤੀਆਂ ਮੇਰੇ ਤੋਂ ਵੀ ਹੁੰਦੀਆਂ ਹੋਣਗੀਆਂ, ਗਲਤੀ ਤੁਹਾਤੋਂ ਤੁਹਾਡੇ ਕੋਲੋਂ ਵੀ ਹੁੰਦੀਆਂ ਹੋਣਗੀਆਂ। ਇਹ ਨਹੀਂ ਹੁੰਦਾ ਵੀ ਅਸੀਂ ਛੋਟੀ ਜਿਹੀ ਗਲਤੀ ਤੇ ਜਾਂ ਛੋਟੀ ਜਿਹੀ ਸਾਡੀ ਕੋਈ ਅਣਬਣ ਹੋ ਗਈ, ਧੀ ਭੈਣ ਨਾਲ ਹੋ ਗਈ, ਜਵਾਈ ਭਾਈ ਨਾਲ ਹੋ ਗਈ, ਅਸੀਂ ਰਿਸ਼ਤਾ ਖਤਮ ਕਰ ਦਈਏ, ਰਿਸ਼ਤਾ ਖਤਮ ਕਰ ਦਈਏ। ਰਿਸ਼ਤੇ ਖਤਮ ਉੱਥੇ ਹੁੰਨੇ ਹੁੰਨੇ ਆ ਜਿੱਥੇ ਅਸੀਂ ਅਗਲੇ ਨੂੰ ਦੋ ਸਾਲ ਟਾਈਮ ਦਿੱਤਾ, ਚਾਰ ਸਾਲ ਟਾਈਮ ਦਿੱਤਾ, ਅਸੀਂ ਦਸ ਵਾਰ ਪਰਖਿਆ ਬੰਦੇ ਨੂੰ, ਵੀਹ ਵਾਰ ਪਰਖਿਆ, ਪੰਜਾਹ ਵਾਰ ਪਰਖਿਆ, ਸੌ ਵਾਰ ਪਰਖਿਆ, ਅਸੀਂ ਦਸ ਵੀਹ ਸਾਲ ਧੱਕੇ ਖਾਂਦਿਆਂ ਨੇ ਕੱਢ ਲਏ। ਆਖਰ ਆਖਰ ਨੂੰ ਅਗਲਾ ਨਾ ਸੁਧਰਿਆ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਹੁਣ ਸਾਡੀ ਬੱਸ ਹੈ, ਇੱਦੋਂ ਵੱਧ ਹੁਣ ਅਸੀਂ ਤੁਹਾਡੇ ਪੈਰਾਂ 'ਚ ਨਹੀਂ ਗਿਰ ਸਕਦੇ। ਉੱਥੇ ਅਸੀਂ ਕਹਿ ਦਿੰਦੇ ਹਾਂ ਕੋਈ ਨਹੀਂ ਭਾਈ, ਘਾਟਾ ਲਿਓ, ਜਾਂ ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਪਰ ਅਸੀਂ ਹੁਣ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ, ਅਸੀਂ ਮਾੜੀ ਜਿਹੀ ਤਿੜਕ ਧੁਣ ਸਾਡੀ ਆਪਣੀ ਧੀ ਭੈਣ ਨਾਲ ਹੋ ਜਾਵੇ, ਕਿਸੇ ਪੱਖੋਂ ਹੋ ਜਾਵੇ, ਚੱਲਦੀਆਂ ਰਹਿੰਦੀਆਂ ਜੀ, ਅਸੀਂ ਰਿਸ਼ਤੇ ਖਤਮ ਕਰ ਦਿੰਦੇ ਹਾਂ। ਰਿਸ਼ਤੇ ਰਿਸ਼ਤੇ ਖਤਮ ਉੱਥੇ ਹੁੰਦੇ ਆ ਜਿੱਥੇ ਕਹਿੰਦੇ ਨੇ ਸੱਚਾਈ, ਇਮਾਨਦਾਰੀ ਤੇ ਸਾਡਾ ਜ਼ਮੀਰ ਮਰ ਜਾਵੇ, ਰਿਸ਼ਤੇ ਉੱਥੇ ਖਤਮ ਹੁੰਦੇ ਆ। ਠੀਕ ਹੈ ਜੀ। ਨਹੀਂ ਆਪਾਂ ਪੂਰੀ ਵਾਹ ਲਾਉਂਦੇ ਹਾਂ, ਪੂਰੀ ਵਾਹ ਲਾਉਂਦੇ ਹਾਂ, ਵੀਹ ਤੀਹ ਸਾਲ ਪੂਰੀ ਵਾਹ ਲਾਉਂਦੇ ਹਾਂ ਵੀ ਨਾ ਮੇਰਾ ਰਿਸ਼ਤਾ ਕਿਤੇ ਮੇਰੇ ਹੱਥੋਂ ਖੁੱਸ ਨਾ ਜਾਵੇ। ਠੀਕ ਹੈ ਜੀ। ਸੋਈ ਗੱਲਾਂ, ਅੱਜ ਦੇ ਰਿਸ਼ਤੇ ਬਹੁਤ ਕੱਚੇ ਧਾਗਿਆਂ ਵਰਗੇ ਹੋ ਗਏ, ਜਦੇ ਟੁੱਟ ਜਾਂਦੇ ਨੇ। ਠੀਕ ਹੈ ਜੀ। ਹੁਣ ਇੱਕ ਕੁੜੀ ਨੇ ਕੀ ਲਿਖਿਆ, ਕਹਿੰਦੀ ਮੈਂ ਪੇਕੇ ਘਰ ਮਿਲਣ ਗਈ, ਜਦ ਮੈਂ ਪੇਕੇ ਘਰ ਕਹਿੰਦੀ ਮਿਲਣ ਗਈ ਤਾਂ ਨਾ ਕਿਸੇ ਨੇ ਚੱਜ ਨਾਲ ਸਾਨੂੰ ਚਾਹ ਨਾ ਪਾਣੀ, ਕਹਿੰਦੀ ਅਸੀਂ ਮਾਂ ਪੁੱਤ ਗਏ ਤੇ ਕਹਿੰਦੀ ਮੈਂ ਘੰਟਾ ਡੇਢ ਕੁ ਘੰਟਾ ਰਹੀ ਤਾਂ ਨਾ ਕਿਸੇ ਨੇ ਵੜ ਜਾ ਬਹਿ ਜਾ ਨਾ ਖੜ੍ਹ ਜਾ, ਉੱਕਣ ਕੁੜੀ ਦੀ ਪੁੱਛੇ ਨਹੀਂ ਕਰੀ। ਦੇਖੋ ਅਸੀਂ ਇੰਨੀ ਕੁ ਪੁੱਛ ਤਾਂ ਗੁਆਂਢੀਆਂ ਦੀ ਕੁੜੀ ਆ ਜਾਵੇ ਉਹਨੂੰ ਵੀ ਖੜ੍ਹ ਜਾ ਬਹਿ ਜਾ ਕਹਿੰਦੇ ਹਾਂ, ਉਹਨੂੰ ਵੀ ਕਹਿੰਦੇ ਹਾਂ ਭਾਈ ਚਾਹ ਬਣਾਉਂਦੇ ਹਾਂ, ਉਹਨੂੰ ਕੋਲ ਵੀ ਬੈਠ ਕੇ ਦੋ ਅਸੀਂ ਗੱਲਾਂ ਮਾਰਦੇ ਹਾਂ। ਪਰ ਇਹ ਤਾਂ ਘਰ ਦੀਆਂ ਧੀਆਂ ਨੇ, ਇਹਨਾਂ ਲਈ ਤਾਂ ਸਾਨੂੰ ਸਾਰੇ ਕੰਮ ਛੱਡ ਕੇ ਬੈਠਣਾ ਪੈਂਦਾ ਹੈ। ਸਾਡੇ ਫਰਜ਼ ਨੇ, ਕੋਈ ਅਸੀਂ ਉਲਾਂਭਾ ਨਹੀਂ ਲਾਉਂਦੇ, ਇਹ ਸਾਡੇ ਫਰਜ਼ ਨੇ। ਠੀਕ ਹੈ ਜੀ। ਕਿਉਂਕਿ ਜਿਹੜੀਆਂ ਨਣਦਾਂ ਉਹ ਸਾਡੇ ਘਰ ਦੀਆਂ ਧੀਆਂ, ਮੈਂ ਕਿਸੇ ਦੀ ਨਣਦ ਹਾਂ, ਮੈਂ ਕਿਸੇ ਦੇ ਘਰ ਦੀ ਧੀ ਹਾਂ। ਠੀਕ ਹੈ। ਜੇ ਉੱਥੇ ਮੈਨੂੰ ਸਤਿਕਾਰ ਨਾ ਮਿਲੇ, ਮੈਂ ਆਪਣੇ ਘਰ ਨੂੰ ਮੂੰਹ ਜਿਹਾ ਲਮਕਾ ਕੇ ਆਵਾਂ, ਫਿਰ ਉਹ ਮੇਰੇ 'ਤੇ ਹੀ ਜੋ ਬੀਤਦੀ ਆ ਉਹ ਮੈਨੂੰ ਇਹ ਪਤਾ ਹੈ। ਤੇ ਇੱਕ ਉਹੀ ਕੁੜੀ ਨੇ ਦੱਸਿਆ, ਕਹਿੰਦੀ ਅਸੀਂ ਮਾਂ ਪੁੱਤ ਗਏ, ਪਹਿਲਾਂ ਤਾਂ ਸਾਡੇ ਨਾਲ ਘਰ 'ਚ ਕੋਈ ਸਿੱਧੇ ਮੂੰਹ ਨਹੀਂ ਬੋਲਿਆ, ਅਸੀਂ ਘੰਟਾ ਡੇਢ ਘੰਟਾ ਮਾਂ ਪੁੱਤ ਬਹੁਤ ਔਖੇ ਰਹੇ। ਅਤੇ ਉਦੋਂ ਬਾਅਦ ਕਹਿੰਦੀ ਮੁੰਡਾ ਕਹਿੰਦਾ ਵੀ ਮੰਮਾ ਚੱਲੀਏ। ਦੇਖੋ ਹੁਣ ਜਦ ਸਾਡੇ ਬੱਚੇ ਸਾਡੇ ਬਰਾਬਰ ਦੇ ਹੋ ਜਾਂਦੇ ਆ ਨਾ, ਬੱਚੇ ਬਹੁਤ ਘਾਤੀ ਨੇ, ਬੱਚੇ ਸਭ ਕੁਛ ਸਮਝ ਜਾਂਦੇ ਆ ਵੀ ਨਾਨਕਿਆਂ ਦਾ ਰੁੱਖ ਕਿਹਾ ਜਾਏ, ਮਾਸੀਆਂ ਦਾ ਰੁੱਖ ਕਿਹਾ ਜਾਏ, ਮਾਸੀਆਂ ਮੇਰੀ ਮਾਂ ਨੂੰ ਪਿਆਰ ਕਰਦੀਆਂ ਜਾਂ ਨਹੀਂ ਕਰਦੀਆਂ, ਨਾਨਕੇ ਮੇਰੀ ਮਾਂ ਨੂੰ ਪਿਆਰ ਕਰਦੇ ਆ ਜਾਂ ਨਹੀਂ ਕਰਦੇ, ਬੱਚੇ ਸਭ ਕੁਝ ਜਾਣਦੇ ਨੇ। ਬੱਚਿਆਂ ਨੂੰ ਹੁਣ ਪੜ੍ਹਾਉਣ ਦੀ ਲੋੜ ਨਹੀਂ, ਅੱਜ ਕੱਲ੍ਹ ਦਿਆਂ ਨੂੰ ਪੜ੍ਹੇ ਲਿਖੇ ਹੀ ਨੇ। ਕਹਿੰਦਾ ਮੰਮੀ ਚੱਲੀਏ, ਕਹਿੰਦੀ ਮੈਂ ਕਿਹਾ ਪੁੱਤ ਚੱਲ। ਕਹਿੰਦੀ ਇੰਨੇ ਨੂੰ ਥੋੜ੍ਹੇ ਥੋੜ੍ਹੇ ਕਣੀਆਂ ਉਤਰ ਆਈਆਂ, ਕੁੜੀ ਨੇ ਦੱਸਿਆ ਜੋ ਕਮੈਂਟ 'ਚ ਪੜ੍ਹ ਲਿਓ ਤੁਸੀਂ ਵੀ। ਕਹਿੰਦੀ ਕਣੀਆਂ ਉਤਰ ਆਈਆਂ, ਕਣੀਆਂ ਉਤਰੀਆਂ ਹੋਈਆਂ। ਕਹਿੰਦੀ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਰੁਕ ਜਾਓ, ਅਟਕ ਕੇ ਚਲੇ ਜਾਇਓ ਮੋਟਰਸਾਈਕਲ 'ਤੇ। ਤੇ ਕਹਿੰਦੀ ਅਸੀਂ ਮਾਂ ਪੁੱਤ, ਕਹਿੰਦੀ ਕਿਸੇ ਨੇ ਨਹੀਂ ਕਿਹਾ ਵੀ ਰੁਕ ਜਾਓ, ਵੀ ਅਟਕ ਕੇ ਚਲੇ ਜਾਇਓ, ਕਿਤੇ ਨਹੀਂ ਜੇ ਮੀਂਹ ਪੈਣ ਲੱਗ ਗਿਆ ਕੱਲ੍ਹ ਨੂੰ ਚੱਲ ਜਾਇਓ। ਕਹਿੰਦੀ ਸਾਨੂੰ ਕਿਸੇ ਨੇ ਨਹੀਂ ਰੋਕਿਆ। ਉੱਕਣੇ ਕਹਿੰਦੀ ਅਸੀਂ ਮਾਂ ਪੁੱਤ ਤੁਰ ਪਏ। ਕੁੜੀ ਕਹਿੰਦੀ ਜਦ ਤੁਰ ਪਏ, ਕਹਿੰਦੀ ਜਦੋਂ ਅਸੀਂ ਪਿੰਡੋਂ ਬਾਹਰ ਆਏ, ਕਹਿੰਦੀ ਮੀਂਹ ਖਾਸਾ ਉਤਰ ਗਿਆ, ਮੀਂਹ ਪੂਰਾ ਦੜਾਕੇ ਦਾ ਆ ਗਿਆ। ਕੁੜੀ ਦਾ ਚਾਲੀ ਪੰਜਾਹ ਕਿਲੋਮੀਟਰ ਦਾ ਫਾਸਲਾ ਸੀਗਾ ਪੇਕਿਆਂ ਤੋਂ ਸਹੁਰਿਆਂ ਦਾ, ਉਹ ਤੈਅ ਕਰਕੇ ਆਈ ਤੀ ਮੋਟਰਸਾਈਕਲ 'ਤੇ। ਦੇਖੋ ਚਾਲੀ ਪੰਜਾਹ ਕਿਲੋਮੀਟਰ ਬਹੁਤ ਹੋ ਜਾਂਦਾ ਮੋਟਰਸਾਈਕਲ 'ਤੇ। ਅਤੇ ਕਹਿੰਦੀ ਫਿਰ ਅਸੀਂ ਗਾਹਾਂ ਸਾਰੇ ਰਾਹ ਭਿੱਜਦੇ ਹੀ ਗਏ ਜਾਂ ਮੀਂਹ ਨਾ ਹਟਿਆ। ਕਹਿੰਦੀ ਮੈਂ ਮੈਨੂੰ ਅਜੇ ਮੇਰੇ ਬੱਚੇ ਨੇ ਕਿਹਾ ਵੀ ਮੰਮਾ ਆਪਾਂ ਮੁੜ ਚੱਲੀਏ, ਵੀ ਆਪਾਂ ਮਾਮੇ ਘਰੇ ਮੁੜ ਚੱਲਦੇ ਹਾਂ, ਵੀ ਅਜੇ ਤਾਂ ਆਪਾਂ ਥੋੜ੍ਹੀ ਦੂਰੇ ਆਏ ਹਾਂ, ਵੀ ਮੀਂਹ ਤਾਂ ਹਟਣ 'ਚ ਨਹੀਂ ਆਉਂਦਾ। ਕਹਿੰਦੀ ਮੈਂ ਕਿਹਾ ਪੁੱਤ ਮੈਂ ਉੱਥੋਂ ਬਹੁਤ ਔਖੀ ਨਿਕਲ ਕੇ ਆਈ ਹਾਂ, ਮੈਨੂੰ ਕਿਸੇ ਨੇ ਤੁਰਨ ਲੱਗੀ ਨੂੰ ਨਹੀਂ ਕਿਹਾ, ਉਦੋਂ ਵੀ ਮੀਂਹ ਪੈਂਦਾ ਤਾਂ ਕਿਣਮਿਣ ਹੋਣ ਲੱਗ ਗਈ ਤੀ। ਠੀਕ ਹੈ ਬਈ ਨਹੀਂ ਮੈਂ ਹੁਣ ਨਹੀਂ ਬੇਸ਼ਰਮਾਂ ਵਾਂਗੂ ਜਾ ਸਕਦੀ ਹੈਗੀ, ਜਦ ਮੈਨੂੰ ਉਦੋਂ ਨਹੀਂ ਕਿਸੇ ਨੇ ਰੋਕਿਆ। ਕਹਿੰਦੀ ਫਿਰ ਅਸੀਂ ਮਾਂ ਪੁੱਤ ਮੀਂਹ 'ਚ ਹੀ ਚਲੇ ਗਏ ਚਾਲੀ ਪੰਜਾਹ ਕਿਲੋਮੀਟਰ। ਦੇਖੋ ਕਿੱਡਾ ਕਿੱਡਾ ਰਿਸ਼ਤਿਆਂ ਦਾ ਵਜੂਦ ਵਿਗੜ ਗਿਆ। ਉਸ ਘਰ 'ਚ ਮਾਂ ਵੀ ਹੋਣੀ ਆ, ਪਿਓ ਵੀ ਹੋਣਾ, ਜਾਂ ਤਾਂ ਉਹਨਾਂ ਦੀ ਹਿੰਮਤ ਨਹੀਂ ਪਈ ਜਾਂ ਭਾਈ ਹੋਣੇ ਨਹੀਂ ਮਾਂ ਪਿਓ, ਇੱਕੋ ਗੱਲ ਹੋਊਗੀ, ਭਾਈ ਵੀ ਹੋਣਾ, ਭਰਜਾਈ ਵੀ ਹੋਣੇ, ਭਤੀਜਾ ਭਤੀਜੀਆਂ ਵੀ ਹੋਣੇ ਆ। ਅਸੀਂ ਨਾ ਜਦ ਕਿਸੇ ਨਾਲ ਵਿਗਾੜਦੇ ਹਾਂ, ਫਿਰ ਅਸੀਂ ਸਾਰਾ ਟੱਬਰ ਏਕਾ ਕਰ ਲੈਂਦੇ ਹਾਂ, ਇੱਕ ਦਾ ਵੀ ਜ਼ਮੀਰ ਨਹੀਂ ਜਾਗਦਾ ਰਹਿੰਦਾ, ਸਾਰਿਆਂ ਦੇ ਜ਼ਮੀਰ ਮਰ ਜਾਂਦੇ ਨੇ। ਤੇ ਉਦੋਂ ਬਾਅਦ ਇੱਕ ਕੁੜੀ ਨੇ ਕੀ ਲਿਖਿਆ ਹੋਇਆ, ਕਹਿੰਦੀ ਮੈਨੂੰ ਤਾਂ ਪੰਜ ਛੇ ਸਾਲ ਹੋ ਗਏ, ਮੈਂ ਤਾਂ ਪੇਕਿਓਂ ਨਹੀਂ ਗਈ। ਇੱਕ ਨੇ ਲਿਖਿਆ ਹੋਇਆ ਪਤਾ ਨਹੀਂ ਦਸ ਪੰਦਰਾਂ ਸਾਲ ਹੋ ਗਏ, ਮੈਂ ਤਾਂ ਪੇਕਿਓਂ ਨਹੀਂ ਗਈ, ਜਦ ਕੋਈ ਪੁੱਛੇ ਹੀ ਨਾ। ਬਥੇਰਾ ਕਹਿੰਦੀ ਪਿਆਰ ਕਰ ਕਰ ਥੱਕ ਗਏ, ਜਦ ਕੋਈ ਮੂੰਹ ਪਾਣੀ ਧਰੇ ਹੀ ਨਾ। ਮੈਨੂੰ ਇੱਕ ਮੈਸੇਜ ਆਇਆ ਪਰਸਨਲ, ਕਮੈਂਟ 'ਚ ਨਹੀਂ, ਮੈਸੇਜ ਆਇਆ ਪਰਸਨਲ। ਉਹ ਕਹਿੰਦੀ ਵੀ ਮੈਨੂੰ ਕੀ ਪੁੱਛਣਾ ਭੈਣੇ, ਕਹਿੰਦੀ ਉੱਥੇ ਤਾਂ ਮੇਰੀ ਮਾਂ ਦੀ ਪੁੱਛ ਨਹੀਂ, ਕਹਿੰਦੀ ਪਿਓ ਸਾਡੇ ਸਿਰ 'ਤੇ ਹੈ ਨਹੀਂ, ਕਹਿੰਦੀ ਮੇਰੀ ਮਾਂ ਦੀ ਪੁੱਛ ਨਹੀਂ ਹੈਗੀ, ਕਹਿੰਦੀ ਮੇਰੀ ਭਰਜਾਈ ਕੀ ਕਰਦੀ ਹੈ, ਮੇਰੀ ਮਾਂ ਨਾਲ ਹਰਦਮ ਉਹ ਵਿਗੜੀ ਰਹਿੰਦੀ ਹੈ। ਫਿਰ ਉਦੋਂ ਬਾਅਦ ਕਹਿੰਦੀ ਜੇ ਮੇਰੀ ਮਾਂ ਕੋਲ ਬੈਠੀ ਹੈ, ਕਹਿੰਦੀ ਗੁਆਂਢੀਆਂ ਦੀ ਬੁੜੀ ਨੂੰ ਚਾਹ ਦੇ ਦੂ, ਗੁਆਂਢੀਆਂ ਦੀ ਬੁੜੀ ਨੂੰ ਰੋਟੀ ਦੇ ਦੂ, ਪਰ ਮੇਰੀ ਮਾਂ ਦੇ ਹੱਥ 'ਤੇ ਕਦੇ ਪਾਣੀ ਦਾ ਗਲਾਸ ਨਹੀਂ ਧਰਦੀ। ਕਹਿੰਦੀ ਮੇਰੀ ਮਾਂ ਐ ਕੋਲ ਬੈਠੀ ਰਹਿੰਦੀ ਆ। ਦੇਖੋ ਜੀ, ਇਹ ਗੱਲਾਂ ਮੇਰੀ ਅੱਖੀਂ ਦੇਖਣ ਦੀਆਂ ਵੀ ਆ, ਇੱਕ ਦੋ ਜਨਾਨੀਆਂ 'ਚ ਮੈਂ ਅੱਖੀਂ ਵੀ ਜ਼ਿੰਦਗੀ 'ਚ ਦੇਖੀਆਂ, ਜਦੋਂ ਆਪਣੀਆਂ ਸੱਸਾਂ ਨਾਲ ਵਿਗੜੀਆਂ ਹੁੰਦੀਆਂ ਨੇ, ਫਿਰ ਗੁਆਂਢੀਆਂ ਦੀਆਂ ਬੁੜੀਆਂ ਦੀ ਵੱਧ ਕੇਅਰ ਕਰਦੀਆਂ ਨੇ ਘਰ ਆਈਆਂ ਹੋਈਆਂ ਦੀ, ਸੱਸ ਨੂੰ ਸਾੜਨ ਦੀਆਂ ਮਾਰੀਆਂ। ਇਹ 'ਚ ਸੱਸ ਦਾ ਕੁਛ ਨਹੀਂ ਜੀ ਸੜਦਾ, ਤੁਹਾਡਾ ਵਜੂਦ ਸੜਦਾ ਹੈ, ਵਜੂਦ ਸੜਦਾ ਹੈ। ਅਗਲੀ ਗੁਆਂਢੀਆਂ ਦੀ ਬੁੜੀ ਨਾਲੇ ਤਾਂ ਚਾਹ ਪੀ ਕੇ ਜਾਂਦੀ ਹੈ ਤੁਹਾਡੇ ਘਰ, ਨਾਲੇ ਆਪਣੇ ਘਰ ਜਾ ਕੇ ਗੱਲਾਂ ਕਰਦੀ ਹੈ ਵੀ ਦੇਖ ਕਿੱਡੀ ਬੇਅਕਲ ਹੈ ਉਹਨਾਂ ਦੀ ਨੂੰਹ, ਫਲਾਣੀ ਨੂੰ ਮੇਰੇ ਮੇਰੇ ਕੋਲ ਬੈਠੀ ਨੂੰ ਆਪਣੀ ਸੱਸ ਨੂੰ ਚਾਹ ਨਹੀਂ ਪੁੱਛੀ, ਮੈਨੂੰ ਚਾਹ ਬਣਾ ਕੇ ਦੇ ਤੀ। ਨਾਲੇ ਉਹ ਦਸ ਜਨਾਨੀਆਂ ਕੋਲ ਪਿੰਡ 'ਚ ਹੋਰ ਗੱਲਾਂ ਕਰਦੀ ਹੈ ਵੀ ਫਲਾਣੀ ਦੀ ਨੂੰਹ ਦਾ ਦਿਮਾਗ ਇੱਦਾਂ ਦਾ ਹੈ। ਨੰਬਰ ਦੋ 'ਤੇ ਤੁਸੀਂ ਫਿਰ ਕਹੇ ਤੇ ਮੈਂ ਸਿਰਫ ਓਨਲੀ ਇੱਦਾਂ ਦੇ ਦਿਮਾਗ ਵਾਲੀਆਂ ਬਹੂਆਂ ਦੀ ਗੱਲ ਕਰਦੀ ਹਾਂ, ਚੰਗੀਆਂ ਨਾ ਗੁੱਸਾ ਕਰਿਆ ਕਰੋ, ਚੰਗੀਆਂ ਮੂਹਰੇ ਸਿਰ ਝੁਕਦਾ, ਮਹਾਰਾਜ ਉਹਨਾਂ ਨੂੰ ਚੰਗੀ ਮੱਤ ਦੀਆਂ ਸਦਾ ਮਾਲਕਣਾਂ ਰੱਖੇ, ਕਿਉਂਕਿ ਉਹਨਾਂ ਨੇ ਵੀ ਸੱਸਾਂ ਬਣਨਾ ਹੈ। ਹੁਣ ਤੁਸੀਂ ਇਹ ਦੱਸੋ ਬਈ ਕੁੜੀਆਂ ਕਿੱਧਰ ਨੂੰ ਜਾਣ? ਜਾਂ ਤਾਂ ਭਾਈ ਤੁਸੀਂ ਆਪਣੇ ਪੇਕੇ ਵੀ ਛੱਡੋ, ਤੁਸੀਂ ਅਗਲੀਆਂ ਦੇ ਪੇਕੇ ਛਡਵਾਤੇ, ਤੁਸੀਂ ਆਪਣੇ ਪੇਕੇ ਵੀ ਛੱਡੋ, ਤੁਹਾਨੂੰ ਪਤਾ ਲੱਗੇ ਪੇਕੇ ਛੱਡਣ ਦਾ ਸੇਕ ਕੀ ਹੁੰਦਾ ਹੈ, ਨਾਲ ਜੰਮੇ ਕਿਵੇਂ ਛੁੱਟਦੇ ਹੁੰਦੇ ਨੇ। ਠੀਕ ਹੈ, ਇਹ ਬਹੁਤ ਮੈਂ ਮੇਤੇ ਇਹ ਗੱਲਾਂ ਕਹੀਆਂ ਜਾਂਦੀਆਂ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਇਹ ਬਹੁਤ ਗੰਦੀ ਪਰਵਰਿਸ਼ ਚੋਂ ਆਈਆਂ ਹੋਈਆਂ ਹੁੰਦੀਆਂ ਨੇ ਜਿਹੜੀਆਂ ਇੱਦਾਂ ਦੀਆਂ ਹੁੰਦੀਆਂ। ਇਹਨਾਂ ਦੀ ਛੇਤੀ ਛੇਤੀ ਆਪਣੇ ਮਾਂ ਬਾਪਾਂ ਨਾਲ ਵੀ ਨਹੀਂ ਬਣਦੀ ਹੁੰਦੀ, ਨਹੀਂ ਬਣਦੀ ਹੁੰਦੀ, ਨਹੀਂ ਬਣਦੀ ਹੁੰਦੀ।
ਤੁਹਾਨੂੰ ਮੈਂ ਸਹੀ ਗੱਲ ਦੱਸਦੀ ਹਾਂ, ਦੇਖੋ ਧੀਆਂ ਜਿਹੜੀਆਂ, ਧੀਆਂ ਤੇ ਆਪਣੇ ਘਰਾਂ ਚੋਂ ਮਸੋਂ ਨਿਕਲ ਹੁੰਦਾ ਹੈ, ਮਸੋਂ ਨਿਕਲ ਹੁੰਦਾ ਹੈ। ਧੀਆਂ ਮਾਣ ਨਾਲ ਲੱਦੀਆਂ ਫਿਰਦੀਆਂ ਹੁੰਦੀਆਂ ਨੇ, ਧੀਆਂ ਭਾਈਆਂ ਭਾਈਆਂ ਭਰਜਾਈਆਂ ਭਤੀਜਿਆਂ ਦੇ ਸਿਰਾਂ ਤੇ ਹੰਕਾਰੀਆਂ ਫਿਰਦੀਆਂ ਹੁੰਦੀਆਂ ਨੇ ਵੀ ਮੇਰੇ ਹੈਗੇ ਨੇ, ਮੇਰੇ ਹੈਗੇ ਨੇ। ਉਹ ਮਾਣ ਹੰਕਾਰ ਧੀਆਂ ਦਾ ਤੁਸੀਂ ਤੋੜਦੇ ਹੋ, ਤੁਸੀਂ ਤੋੜਦੇ ਹੋ। ਛੋਟੀਆਂ ਛੋਟੀਆਂ ਗੱਲਾਂ ਤੇ ਹੀ ਫਰਕ ਪਾ ਲੈਣਾ, ਉਹ ਗੱਲ ਨੂੰ ਰਿੜਕੀ ਜਾਣਾ ਵੀ ਮੈਨੂੰ ਕਹਿ ਕਿਵੇਂ ਗਈ, ਮੈਨੂੰ ਕਹਿ ਕਿਵੇਂ ਗਈ। ਭਾਈ ਉਹੀ ਘਰ 'ਚ ਉਹ ਹੱਸੀ ਹੁੰਦੀ ਆ, ਉਹੀ ਘਰ 'ਚ ਖੇਡੀ ਹੁੰਦੀ ਆ, ਉਹੀ ਘਰ 'ਚ ਪਲੀ ਹੁੰਦੀ ਆ। ਜਦ ਛੋਟੇ ਹੁੰਦੇ ਆ ਨਾ ਭੈਣ ਭਾਈ, ਪਤਾ ਨਹੀਂ ਕਿੰਨੀ ਕੁ ਵਾਰ ਬਾਲ ਪਟਾਈ ਹੋਏ ਹੁੰਦੇ ਨੇ। ਜਦੋਂ ਵੱਡੇ ਹੁੰਦੇ ਨੇ ਉਹ ਗੱਲਾਂ ਪਤਾ ਨਹੀਂ ਕਿਉਂ ਇੰਨੀਆਂ ਚੁਭਣ ਲੱਗ ਜਾਂਦੀਆਂ ਔਰ ਕਿਉਂ ਇੰਨੀਆਂ ਗੱਲਾਂ ਛੋਟੀਆਂ ਛੋਟੀਆਂ ਵੱਡੀਆਂ ਬਣ ਜਾਂਦੀਆਂ ਨੇ। ਇਹ ਗੱਲਾਂ ਵੱਡੀਆਂ ਤਾਂ ਬਣਦੀਆਂ ਜੇ ਅਸੀਂ ਕੰਨਾਂ ਫੂਸੀਆਂ ਮਾਰਦੇ ਹਾਂ। ਜੇ ਇੱਕ ਭਾਈ ਤੇ ਭੈਣ ਗੁੱਸੇ ਹੋ ਗਏ ਤਾਂ ਭਰਜਾਈ ਵਿਚਾਲੇ ਆ ਕੇ ਇਸ ਗੱਲ ਨੂੰ ਮਿਟਾ ਸਕਦੀ ਹੈ, ਮਿਟਾ ਸਕਦੀ ਹੈ ਵੀ ਕੀ ਹੋ ਗਿਆ, ਤੁਹਾਡੀ ਉਹ ਹੈ, ਹੁਣ ਬੇਗਾਨੀ ਹੋ ਗਈ, ਇੱਥੋਂ ਹੀ ਗਈ ਹੈ, ਜੇ ਇੰਨੀ ਕੁ ਉਹਨੇ ਗੱਲ ਕਹਿਤੀ ਕੀ ਹੋ ਗਿਆ। ਠੀਕ ਹੈ ਗੁੱਸਾ ਆ ਗਿਆ, ਮੈਂ ਇਹ ਨਹੀਂ ਕਹਿੰਦੀ, ਗੁੱਸਾ ਕਿਸੇ ਨੂੰ ਵੀ ਆ ਜਾਂਦਾ, ਸਾਨੂੰ ਆਪਣੀ ਮਾਂ ਤੇ ਵੀ ਕਈ ਵਾਰ ਗੁੱਸਾ ਆ ਜਾਂਦਾ, ਆਪਣੇ ਪਿਓ ਤੇ ਵੀ ਗੁੱਸਾ ਆ ਜਾਂਦਾ, ਪਰ ਇਹ ਤਾਂ ਨਹੀਂ ਹੈਗਾ ਵੀ ਅਸੀਂ ਛੋਟੀ ਛੋਟੀਆਂ ਗੱਲਾਂ ਤੇ ਰਿਸ਼ਤਿਆਂ ਨੂੰ ਵਿਚਾਲੇ ਤੇ ਤੋੜ ਦਈਏ। ਇੱਥੇ ਆ ਕੇ ਭਰਜਾਈ ਮਿੱਟੀ ਪਾ ਸਕਦੀ ਹੈ, ਭਰਜਾਈ ਮਿੱਟੀ ਪਾ ਸਕਦੀ ਹੈ ਵੀ ਕੀ ਗੱਲ ਹੈ, ਭਾਵੇਂ ਭੈਣ ਵੱਡੀ ਹੈ ਭਾਵੇਂ ਭੈਣ ਛੋਟੀ ਹੈ, ਕਿਸੇ ਤੇ ਕਈ ਵਾਰ ਉੱਚਾ ਨੀਵਾਂ ਕਿਹਾ ਜਾਂਦਾ ਹੈ, ਗੁੱਸਾ ਸਾਨੂੰ ਜ਼ਰੂਰ ਆ ਜਾਂਦਾ ਹੈ, ਪਰ ਇਹ ਇੰਨੀ ਛੇਤੀ ਰਿਸ਼ਤੇ ਤੋੜਨੇ ਵਾਲੀਆਂ ਗੱਲਾਂ ਥੋੜ੍ਹੀ ਹੁੰਦੀਆਂ ਨੇ ਵੀ ਰਿਸ਼ਤਾ ਤੋੜ ਦਿਓ, ਫਿਰ ਜ਼ਹਿਰ ਘੋਲੀ ਜਾਓ, ਫਿਰ ਧੀ ਭੈਣ ਨਾਲ ਆਈ ਨਾਲ ਸਿੱਧੇ ਮੂੰਹ ਗੱਲ ਨਾ ਕਰੋ, ਫਿਰ ਉਹਦੇ ਨਾਲ ਚੰਗਾ ਮਾੜਾ ਵਰਤਾਅ ਕਰੋ। ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ। ਦੇਖੋ ਇਹ ਚੀਜ਼ਾਂ ਨਾ ਜਿਹੜੀਆਂ ਜਿਹੜੀਆਂ ਧੀਆਂ ਘਰ ਦੀਆਂ ਜਾਨ ਵਾਰਨ ਤੱਕ ਜਾਂਦੀਆਂ ਨੇ ਭਾਈਆਂ ਭਤੀਜਿਆਂ ਤੇ। ਅੱਗੋਂ ਤੁਸੀਂ ਪਿਆਰ ਲੈਣੇ ਵਾਲੇ ਹੋ, ਕਿਉਂਕਿ ਜਦੋਂ ਧੀ ਵਿਆਹੀ ਜਾਂਦੀ ਹੈ ਨਾ, ਫਿਰ ਉਹ ਆਪਣੇ ਘਰ ਭਾਵੇਂ ਰੁੱਖੀ ਮਿੱਸੀ ਖਾਵੇ, ਰੁੱਖੀ ਮਿੱਸੀ ਖਾਵੇ, ਫਿਰ ਉਹ ਕਈ ਵਾਰ ਆਪਣੇ ਮਨ ਨਾਲ ਬੜੇ ਬੜੇ ਸਮਝੌਤੇ ਕਰ ਜਾਂਦੀ ਹੈ, ਠੀਕ ਹੈ, ਬੜੇ ਬੜੇ ਸਮਝੌਤੇ ਕਰ ਜਾਂਦੀ ਹੈ। ਧੀ ਭੈਣ ਬਗਾਨੇ ਪੁੱਤ, ਬਗਾਨਾ ਪੁੱਤ ਕਹੇ ਨਾ ਵੀ ਤੂੰ ਆਪਣੇ ਪੇਕੇ ਛੱਡ, ਕਦੇ ਨਹੀਂ ਛੱਡੂ। ਧੀ ਭੈਣ ਨੂੰ ਸੱਸ ਕਹੇ ਵੀ ਤੂੰ ਆਪਣੇ ਪੇਕੇ ਛੱਡ, ਕਦੇ ਨਹੀਂ ਛੱਡੂ। ਧੀ ਭੈਣ ਦੀ ਆਪ ਦੀ ਕੋਈ ਅਣਬਣ ਹੋ ਜਾਵੇ, ਕਦੇ ਨਹੀਂ ਛੱਡੂ। ਧੀ ਭੈਣ ਜਦ ਛੱਡਦੀ ਆ ਜਦ ਤੁਹਾਡੇ ਲੱਛਣ ਖਰਾਬ ਹੋ ਜਾਂਦੇ ਨੇ ਪੇਕਿਆਂ ਦੇ, ਉਹਨੂੰ ਹੁਣ ਦਿਖਣ ਲੱਗ ਜਾਂਦਾ ਵੀ ਇਹ ਹੈ ਨਹੀਂ ਮੇਰੇ ਜੋਗੇ, ਠੀਕ ਹੈ। ਆਪਣੀ ਗਲਤੀ ਨੂੰ ਧੀ ਭੈਣ ਮੰਨ ਵੀ ਲੈਂਦੀ ਹੈ, ਆਪਣੀ ਗਲਤੀ ਦੀਆਂ ਮਾਫੀਆਂ ਵੀ ਮੰਗ ਲੈਂਦੀ ਹੈ, ਆਪਣੀ ਗਲਤੀ ਬਾਰੇ ਦਿਮਾਗ 'ਚ ਸੋਚ ਵੀ ਲੈਂਦੀ ਹੈ। ਧੀ ਭੈਣ ਜਦ ਪੇਕੇ ਛੱਡਦੀ ਆ ਜਦ ਪੇਕੇ ਉਹਨੂੰ ਛੱਡਦੇ ਨੇ।
ਆਈ ਨੂੰ ਮੂੰਹ ਪਾਣੀ ਨਹੀਂ ਧਰਦੇ, ਆਈ ਨਾਲ ਮਾੜਾ ਵਰਤਾਅ ਕਰਦੇ ਨੇ, ਉਹਦੇ ਨਾਲ ਕਿਸੇ ਤਰ੍ਹਾਂ ਦੀ ਵੀ ਬੇਈਮਾਨੀ ਕਰਦੇ ਨੇ, ਉਹ ਫੇਰ ਪੇਕੇ ਛੱਡਣ ਤੇ ਮਜਬੂਰ ਹੁੰਦੀ ਆ। ਨਹੀਂ, ਆਏਂ ਪੇਕੇ ਨਹੀਂ ਛੱਡਦੇ ਨਾ ਇੰਨੀ ਛੇਤੀ ਪੇਕੇ ਛੁੱਟਣਾ। ਪੇਕੇ ਛੱਡਣੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਜਦੋਂ ਰਿਸ਼ਤੇ ਦਾ ਵਜੂਦ ਖਤਮ ਹੋ ਜਾਂਦਾ ਨਾ, ਉੱਥੇ ਜਾ ਕੇ ਰਿਸ਼ਤਾ ਛੁੱਟਦਾ ਹੈ। ਇੱਕ ਪਾਸਾ ਹਾਰ ਜਵੇ। ਹੁਣ ਮੈਂ ਜੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਮੂੰਹੋਂ ਤੋਂ ਹੀ ਕਹਾਣੀ ਸੁਣ ਕੇ ਧੀ ਦੀ ਹਟੀ ਹਾਂ। ਉਹਨੇ ਵੀ ਮੈਨੂੰ ਆਪਣੀ ਖੁਦ ਦੀ ਕਹਾਣੀ ਸੁਣਾਈ। ਕਹਿੰਦੇ ਬਈ ਮੇਰਾ ਭਰਾ, ਇੱਕੋ ਇੱਕ ਭਰਾ ਪੂਰਾ ਹੋ ਗਿਆ, ਠੀਕ ਹੈ, ਭਰਜਾਈ ਨਾ ਸਾਨੂੰ ਮੂੰਹ ਪਾਣੀ ਧਰਦੀ ਹੈ, ਨਾ ਉਹ ਭਰਾ ਦੇ ਭੋਗ 'ਤੇ ਸਾਡੇ ਨਾਲ ਸਿੱਧੇ ਮੂੰਹ ਬੋਲੀ ਹੈ, ਨਾ ਉਹ ਸਾਡੇ ਨਾਲ ਰਲੀ ਹੈ ਮਕਾਨਾਂ 'ਚ, ਨਾ ਕੋਈ ਗੱਲ ਨਾ ਕੋਈ ਬਾਤ। ਆਪਣੇ ਪੇਕਿਆਂ ਦੀ ਮਗਰ ਮਗਰ ਫਿਰੀ ਗਈ, ਪੇਕੇ ਉਹਦੇ ਮਗਰ ਮਗਰ ਫਿਰੀ ਗਏ। ਮੈਨੂੰ ਇੱਕ ਹੋਰ ਨਹੀਂ ਸਮਝ ਆਉਂਦੀ ਵੀ ਜਾਂ ਘਰ 'ਚ ਕੋਈ ਧੀ ਦੇ ਦੁੱਖ ਤਕਲੀਫ ਹੋ ਜਾਂਦਾ, ਫੇਰ ਅਗਲੀ ਦੇ ਪੇਕੇ ਪਤਾ ਨਹੀਂ ਕਿਉਂ ਇੰਨੇ ਪ੍ਰਧਾਨ ਹੋ ਜਾਂਦੇ ਨੇ, ਪ੍ਰਧਾਨ ਹੋ ਜਾਂਦੇ ਨੇ। ਇਹ ਇਹ ਇਹੋ ਜਿਹੀਆਂ ਬਥੇਰੀਆਂ ਸੁਰਤਾਂ ਨੇ, ਆਪਣੇ ਪੇਕਿਆਂ ਦੀਆਂ ਬਥੇਰੀਆਂ ਪਿੱਛੋਂ ਦੀਆਂ ਸੁਰਤਾਂ ਨੇ, ਘਰ ਦੀਆਂ ਧੀਆਂ ਦੀ ਸੁਰਤ ਨਹੀਂ, ਘਰ ਦੀਆਂ ਧੀਆਂ ਦੀ ਸੁਰਤ ਨਹੀਂ ਹੈਗੀ। ਦੇਖੋ, ਜੇ ਸਾਡੇ ਪੇਕੇ ਹੈ ਨਾ, ਸਾਡੇ ਸਦਾ ਦਾ ਰਿਸ਼ਤਾ ਹੁੰਦਾ ਸਾਡਾ ਪੇਕਿਆਂ ਨਾਲ, ਸਾਡਾ ਧੀਆਂ ਨਾਲ, ਸਾਡਾ ਨਣਦੋਈਆਂ ਨਾਲ, ਉਹ ਵੀ ਸਾਡਾ ਸਦਾ ਦਾ ਰਿਸ਼ਤਾ ਹੁੰਦਾ ਹੈ। ਇੱਕ ਵਾਰ ਬੈਠ ਕੇ ਸੋਚ ਕੇ ਦੇਖੋ ਤੁਸੀਂ ਵੀ ਜਿਵੇਂ ਸਾਨੂੰ ਭਾਈ ਭਤੀਜੇ ਚਾਹੀਦੇ ਹੁੰਦੇ ਨੇ, ਸਹੁਰੇ ਘਰ ਨਣਦ ਸਾਡੀ ਸ਼ਾਨ ਹੈ। ਨਣਦ ਸਾਡੇ ਕੋਲ ਜਦ ਕਹਿੰਦੇ ਅਸੀਂ ਨਣਦਾਂ 'ਚ ਖੜ੍ਹਦੇ ਹਾਂ, ਸਾਡੇ ਗਾਹਾਂ ਨਣਦੋਈਏ ਹੋ ਗਏ, ਸਾਡੇ ਦੋਹਤੇ ਦੋਹਤੀਆਂ ਹੋ ਗਏ, ਇਹ ਸਾਡੇ ਘਰ ਦੀ ਸ਼ਾਨ ਨੇ, ਘਰ ਦੀ ਸ਼ਾਨ ਨੇ ਇਹ। ਸਾਡਾ ਇਹਨਾਂ ਕੋਲ ਖੜ੍ਹ ਕੇ ਇੱਕ ਵੱਖਰਾ ਹੀ ਰੁਤਬਾ ਬਣ ਜਾਂਦਾ, ਜੇ ਕੋਈ ਸਮਝੇ ਤਾਂ। ਅਸੀਂ ਮੈਂ ਫੇਰ ਕਹਿੰਦੀ ਹਾਂ ਵੀ ਕੋਈ ਤੁਹਾਡੇ 'ਚ ਗਲਤ ਫਹਿਮੀਆਂ ਹੋਈਆਂ ਹੋਈਆਂ, ਕੋਈ ਗੁੱਸਾ ਗਿੱਲਾ ਭੈਣ ਧੀ ਭੈਣ ਨਾਲ ਬੈਠ ਕੇ ਗੱਲ ਕਰ ਲਓ, ਬੈਠ ਕੇ ਗੱਲ ਕਰ ਲਓ। ਪਰ ਇਹ ਨਹੀਂ ਨਾ ਹੈਗਾ ਵੀ ਧੀ ਭੈਣ ਦੇ ਆਏ ਤੇ ਤੁਸੀਂ ਦਰਵਾਜ਼ੇ ਬੰਦ ਕਰ ਲਓ ਜਾਂ ਮੂੰਹ ਐਡੇ ਐਡੇ ਕਰ ਲਓ। ਤੁਸੀਂ ਇਹ ਦੇਖੋ ਵੀ ਮੈਂ ਵੀਡੀਓ ਕਿਆ ਪਾਤੀ, ਮੇਰੀ ਵੀਡੀਓ ਕੁਛ ਪੰਦਰਾਂ ਕੁ ਹਜ਼ਾਰ 'ਤੇ ਅਜੇ ਪਹੁੰਚੀ ਹੈ, ਬਈ ਉਹਦੇ ਵਿੱਚ ਕਮੈਂਟ ਇੰਨੇ ਵਿਚਾਰੀਆਂ ਦੇ ਤਰਸਯੋਗ ਆਏ ਹੋਏ ਨੇ, ਤਰਸਯੋਗ। ਇਹ ਇਕੱਲੇ ਕਮੈਂਟਾਂ ਦੀ ਗੱਲ ਨਹੀਂ ਜੀ ਹੈਗੀ, ਇਹ ਆਪਾਂ ਆਲੇ ਦੁਆਲੇ ਦੁਨੀਆਂਦਾਰੀ 'ਚ ਵਰਤਾਰਾ ਵੀ ਦੇਖਦੇ ਹਾਂ ਬਈ ਅੱਜ ਦੇ ਸਮੇਂ 'ਚ ਧੀਆਂ ਨਾਲ ਬਣਦਾ ਕੀ ਹੈ। ਬਹੁਤ ਘੱਟ ਸੰਘੀਲਣ ਲੱਗ ਗਏ ਧੀਆਂ ਧੀਆਂ ਭੈਣਾਂ ਨੂੰ ਪੇਕੇ ਘਰ। ਇਹ ਕਲਯੁੱਗ ਦੀਆਂ ਨਿਸ਼ਾਨੀਆਂ ਨੇ, ਕਲਯੁੱਗ ਇਹੀ ਹੈ, ਹੋਰ ਕਲਯੁੱਗ 'ਚ ਕੀ ਹੈ?
ਅਸੀਂ ਬੜਾ ਖੁਸ਼ ਹੁੰਦੇ ਹਾਂ ਭੈਣਾਂ ਭਾਈਆਂ ਨੂੰ ਪਾੜ ਕੇ। ਫਿਰ ਬੜੀਆਂ ਮੈਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਇੱਕ ਤਾਂ ਸੱਸ ਸਹੁਰੇ ਨਾਲ ਵਿਹੜਾ ਤੰਗ ਤੰਗ ਲੱਗਣ ਲੱਗ ਜਾਂਦਾ ਇਹਨਾਂ ਨੂੰ, ਇੱਕ ਇਹਨਾਂ ਨੂੰ ਜਾਂ ਘਰ 'ਚ ਧੀਆਂ ਆ ਜਾਂਦੀਆਂ ਫਿਰ ਇਹਨਾਂ ਨੂੰ ਵਿਹੜਾ ਤੰਗ ਤੰਗ ਲੱਗਣ ਲੱਗਦਾ। ਧੀਆਂ ਮਨਾਉਣ ਘਰ, ਸੱਸ ਸਹੁਰਾ ਬਣਾ ਘਰ ਹੋਣ, ਫਿਰ ਵਿਹੜਾ ਬੜਾ ਖੁੱਲ੍ਹਾ ਲੱਗਦਾ ਇਹਨਾਂ ਨੂੰ। ਫਿਰ ਕਹੇ ਤੇ ਇਹ ਸਿਰ ਪੈਰ ਤੋਂ ਮੱਚ ਜਾਂਦੀਆਂ ਨੇ। ਜਿਹੜੀ ਸੱਚੀ ਗੱਲ ਆ ਕਹੀ ਜਾਂਦੀ ਆ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਲੱਗੇ ਗੋਡੇ, ਠੀਕ ਹੈ ਵੀ ਸੋਈ ਗੱਲਾਂ। ਤੁਸੀਂ ਇਹ ਚੀਜ਼ ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਆਪਣੇ ਪੇਕੇ ਛੱਡੋ ਪਹਿਲਾਂ, ਫਿਰ ਤੁਹਾਡੀਆਂ ਵੀ ਆਉਣ 'ਤੇ ਹਟ ਜਾਣਗੀਆਂ। ਦੇਖੋ ਕਿੰਨਾ ਤੁਰਦੀ ਧੀ ਨੂੰ, ਮੀਂਹ 'ਚ ਤੁਰੀ ਆ ਧੀ ਨੂੰ, ਇਹ ਵੀ ਨਹੀਂ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਹਟ ਕੇ ਚੱਲ ਜਾਇਓ, ਕੀ ਗੱਲ ਹੈ, ਨਾਲੇ ਹੈ ਮਾਂ ਪੁੱਤ ਮੋਟਰਸਾਈਕਲ 'ਤੇ, ਜੇ ਨਾ ਹਟਿਆ ਕੱਲ੍ਹ ਨੂੰ ਚਲੇ ਜਾਇਓ, ਉੱਥੇ ਕੀ ਹੈ, ਇੱਕ ਰਾਤ 'ਚ ਕੀ ਲੰਕਾ ਢਹਿਣ ਲੱਗੀ ਹੈ। ਇਹ ਮੋਹ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਸਾਰੀਆਂ, ਮੋਹ ਮੁਹੱਬਤ ਦੀਆਂ। ਲੈ ਨਹੀਂ ਜਾਣਾ ਇਹਨਾਂ ਨੇ ਕੁਛ ਚੱਕ ਕੇ, ਇਹ ਤਾਂ ਤਿਲ ਫੁੱਲ ਤੁਸੀਂ ਹੱਥ 'ਤੇ ਜਾਂਦੀਆਂ ਦੇ ਧਰਨਾ ਧਰ ਦਿਓ, ਨਹੀਂ ਧਰਨਾ ਨਾ ਵੀ ਧਰੋ, ਫਿਰ ਕਿਹੜਾ ਇਹਨਾਂ ਨੇ ਤੁਹਾਡੇ ਤੋਂ ਮੰਗ ਕੇ ਲੈ ਜਾਣਾ, ਠੀਕ ਹੈ ਵੀ ਸੋਈ ਗੱਲਾਂ ਨੇ। ਇਹ ਮੁੰਡੇ ਆ ਜਿਹੜੇ ਇਹ ਲਾਟੂ ਬਣ ਜਾਂਦੇ ਨੇ, ਜਿਵੇਂ ਇਹਨਾਂ ਨੂੰ ਬੂਹਾਂ ਵਜਾਉਂਦੀਆਂ ਫਿਰ ਉਵੇਂ ਵੱਜਦੇ ਨੇ। ਮੁੰਡੇ ਤਾਂ ਅੱਜ ਕੱਲ੍ਹ ਦੇ ਡਮਰੂ ਐ, ਉਹ ਤੜ ਨਹੀਂ ਰਹੀ ਮੁੰਡਿਆਂ 'ਚ, ਉਹ ਜੁਰਤ ਨਹੀਂ ਰਹੀ ਮੁੰਡਿਆਂ 'ਚ, ਉਹ ਗੱਲ ਕਰਨ ਦਾ ਇਹਨਾਂ 'ਚ ਜਜ਼ਬਾ ਨਹੀਂ ਰਿਹਾ ਹੈਗਾ ਬਈ ਤੀਵੀਂ ਦੀ ਤੀਵੀਂ ਨੂੰ ਕਹਿ ਦਈਏ, ਮਾਂ ਦੀ ਮਾਂ ਨੂੰ ਕਹਿ ਦਈਏ, ਭੈਣ ਦੀ ਭੈਣ ਨੂੰ ਕਹਿ ਦਈਏ, ਨਾ, ਇਹਨਾਂ 'ਚ ਹਿੰਮਤ ਨਹੀਂ ਰਹੀ। ਤੀਵੀਂ ਦੀ ਕੁੱਛੜ 'ਚ ਨੂੰ ਵੜੀ ਜਾਣਗੇ ਬਈ ਜਿਵੇਂ ਤੀਵੀਂ ਕਹਿੰਦੀ ਆ ਉਵੇਂ ਸੱਚ ਹੈ। ਅੱਜ ਕੱਲ੍ਹ ਜਿਹੜੀਆਂ ਇਹ ਚਾਰ ਚਾਰ ਅੱਖਰ ਪੜ੍ਹ ਕੇ ਆਉਂਦੀਆਂ ਨੇ ਨਾ, ਇਹ ਸਿਖਾਉਂਦੀਆਂ ਨੇ ਆ ਕੇ ਬਈ ਸਹੁਰੇ ਘਰ ਮੁੰਡੇ ਨੂੰ ਇਹ ਸਿਖਾਉਂਦੀਆਂ ਨੇ ਆ ਕੇ ਬਈ ਫਲਾਣਾ ਤੇਰੇ ਘਰ 'ਚ ਮਾੜਾ ਹੈ, ਫਲਾਣਾ ਚੰਗਾ ਹੈ। ਬਾਕੀ ਮੁੰਡੇ ਤਾਂ ਪਹਿਲਾਂ ਹੀ ਸਾਰੀਆਂ ਗੱਲਾਂ ਚੋ ਦਿੰਦੇ ਨੇ ਇਹਨਾਂ ਕੋਲ ਫੋਨਾਂ 'ਤੇ ਹੀ, ਮੇਰੀ ਮੰਮੀ ਦਾ ਸੁਭਾਅ ਇੱਦਾਂ ਦਾ, ਮੇਰੀ ਭੈਣ ਦਾ ਸੁਭਾਅ ਇੱਦਾਂ ਦਾ, ਮੇਰਾ ਭਣੋਈਆ ਇੱਦਾਂ ਦਾ, ਮੇਰਾ ਬਾਪੂ ਇੱਦਾਂ ਦਾ, ਮੇਰਾ ਭਰਾ ਇੱਦਾਂ ਦਾ। ਫਿਰ ਅਗਲੀਆਂ ਉਹੀ ਨਿਸ਼ਾਨੇ ਸੇਧ ਲੈਂਦੀਆਂ ਨੇ ਗੱਡੀ 'ਚ ਬੈਠੀਆਂ ਹੀ ਵੀ ਫਲਾਣਾ ਫਲਾਣਾ ਇਹੋ ਜਿਹਾ। ਫਿਰ ਉਹ ਜਿਹੜੀ ਨਫ਼ਰਤ ਹੈ ਮਨ 'ਚੋਂ ਜਾਂਦੀ ਓ ਨਹੀਂ। ਤੁਸੀਂ ਭਾਈ ਆ ਕੇ ਧੀ ਭੈਣ ਨੂੰ ਨਾ ਘਰ, ਸਹੁਰੇ ਘਰ ਆ ਕੇ ਆਪ ਐਡਜਸਟਮੈਂਟ ਕਰਨ ਦਿਆ ਕਰੋ, ਉਹ ਵਰਤੇ, ਉਹਨੂੰ ਪਤਾ ਲੱਗੇ ਵੀ ਕਿਹੜਾ ਕਿੱਦਾਂ ਦਾ, ਕਿਹੜਾ ਕਿੱਦਾਂ ਦਾ। ਆ ਪੜ੍ਹਾਈ ਫੋਨਾਂ 'ਤੇ ਹੀ ਨਾ ਪੜ੍ਹਾ ਦਿਆ ਕਰੋ ਵਿਆਹ ਤੋਂ ਪਹਿਲਾਂ ਵੀ ਮੇਰੇ ਪਰਿਵਾਰ 'ਚ ਫਲਾਣਾ ਜੀ ਇਹੋ ਜਿਹਾ ਅਤੇ ਅਮਕਾ ਇਹੋ ਜਿਹਾ। ਹੋ ਸਕਦਾ ਤੁਹਾਨੂੰ ਗਲਤ ਲੱਗਦਾ ਹੋਵੇ, ਉਹ ਇਨਸਾਨ ਬਹੁਤ ਸਹੀ ਹੋਵੇ। ਸੋ ਇਹ ਗੱਲਾਂ ਨੇ। ਸਭ ਤੋਂ ਵੱਧ ਫੋਨ ਫਸਾਦ ਦੀ ਜੜ੍ਹ ਨੇ, ਉਦੋਂ ਵੱਧ ਫਸਾਦ ਦੀ ਜੜ੍ਹ ਖੁਦ ਮੁੰਡੇ ਬਣ ਜਾਂਦੇ ਨੇ, ਜਿਹੜੇ ਬਹੂਆਂ ਨੂੰ ਆਪਣੇ ਹੀ ਪਰਿਵਾਰ ਪ੍ਰਤੀ ਕੱਲ੍ਹ ਦੀ ਆਈ ਨੂੰ ਸਿੱਖਿਆ ਦੇਣ ਲੱਗ ਜਾਂਦੇ ਨੇ। ਬਾਕੀ ਅਗਲੀਆਂ ਭਾਈ ਦੱਸਦੀਆਂ ਤੇਰੇ ਪਰਿਵਾਰ 'ਚ ਫਲਾਣਾ ਚੰਗਾ, ਫਲਾਣਾ ਮਾੜਾ ਹੈ। ਮੁੰਡੇ ਨੂੰ ਨਹੀਂ ਪਹਿਲਾਂ ਪਤਾ ਹੁੰਦਾ ਕਾਸੇ ਦਾ ਵੀ, ਮੁੰਡਾ ਤਾਂ ਡੰਗਰ ਹੁੰਦਾ, ਤਾਂ ਹੀ ਨਹੀਂ ਉਹਨੂੰ ਪਤਾ ਹੁੰਦਾ। ਅਗਲੀਆਂ ਦੱਸਦੀਆਂ ਆ ਕੇ, ਅਕਲ ਵਾਲੀਆਂ ਆ ਜਾਂਦੀਆਂ ਨੇ ਨਾ। ਠੀਕ ਹੈ ਜੀ। ਸੋ ਇਹ ਗੱਲਾਂ ਭੈਣਾਂ ਨਾਲ ਬਣਾ ਕੇ ਰੱਖਿਆ ਕਰੋ। ਭੈਣਾਂ ਤੁਹਾਡਾ ਸਦਾ ਦਾ ਰਿਸ਼ਤਾ ਹੈ, ਧੀਆਂ ਬਿਨਾਂ ਕੋਈ ਦੁੱਖ ਨਹੀਂ ਵੰਡਾਉਂਦਾ। ਠੀਕ ਹੈ ਜੀ। ਧੀਆਂ ਬਿਨਾਂ ਕੋਈ ਦੁੱਖ ਨਹੀਂ ਵੰਡਾਉਂਦਾ ਹੈਗਾ, ਧੀਆਂ ਬਿਨਾਂ ਕੋਈ ਖੁਸ਼ੀਆਂ ਵੀ ਨਹੀਂ ਮਨਾਉਂਦਾ ਹੈਗਾ ਭਾਈ ਦੇ ਘਰਾਂ ਦੀਆਂ, ਵੀਰਾਂ ਦੇ ਘਰ ਦੀ ਧੀਆਂ ਬਿਨਾਂ ਕੋਈ ਖੁਸ਼ੀ ਨਹੀਂ ਮਨਾਉਂਦਾ। ਠੀਕ ਹੈ ਜੀ।
ਮਾਪਿਆਂ ਦੀ ਵੀ ਕਦਰ ਕਰਿਆ ਕਰੋ। ਮਾਪਿਆਂ ਦੀ ਕਦਰ ਕਰੋਗੇ, ਤੁਹਾਡੀ ਔਲਾਦ ਤੁਹਾਡੀ ਕਦਰ ਕਰੂਗੀ। ਠੀਕ ਹੈ ਜੀ। ਤੁਹਾਡੇ ਬੱਚਿਆਂ ਨੇ ਜਿੱਦਾਂ ਦਾ ਦੇਖਣਾ, ਉੱਦਾਂ ਦਾ ਹੀ ਉਹਨਾਂ ਨੇ ਤੁਹਾਡੇ ਨਾਲ ਵਰਤਾਅ ਕਰਨਾ ਹੈ। ਤੁਸੀਂ ਆਪਣੇ ਮਾਂ-ਬਾਪਾਂ ਨਾਲ ਮਾੜਾ ਵਰਤਾਅ ਕਰੋਗੀਆਂ ਤਾਂ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਉੱਦਾਂ ਦਾ ਹੀ ਵਰਤਾਅ ਕਰਨਗੇ, ਕਿਉਂਕਿ ਉਹ ਰਹੇ ਹੀ ਉੱਦਾਂ ਦੇ ਮਾਹੌਲ 'ਚ ਹੈ। ਠੀਕ ਹੈ ਜੀ। ਚਲੋ ਠੀਕ ਆ, ਆਹੀ ਗੱਲਾਂ ਬਾਤਾਂ ਕਰਨੀਆਂ ਤੀਆਂ। ਮੈਨੂੰ ਬੜੀ ਕੁੜੀਆਂ ਦੇ ਕਮੈਂਟ ਪੜ੍ਹ ਕੇ ਤਕਲੀਫ ਹੋਈ। ਮੈਂ ਕਿਹਾ ਵੀ ਕਹਿ ਦਿੰਦੇ ਆ, ਉਹ ਕਹਿੰਦੀਆਂ ਹੁੰਦੀਆਂ ਬੁੜੀਆਂ, ਜਿਹੜਾ ਨਹੀਂ ਛੇੜਿਆ ਸੋਈ ਭਲਾ। ਕਿਸੇ ਨੂੰ ਇੱਕ ਵਾਰ ਛੇੜ ਕੇ ਤਾਂ ਦੇਖੋ, ਅਗਲੇ ਦੇ ਅੰਦਰ ਕਿੰਨਾ ਕੁ ਦਰਦ ਭਰਿਆ ਹੋਇਆ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।